ਕਿਹੜੇ ਨੇ ਸੱਜਣ ਪਿਆਰੇ, ਮਰੀਆਂ ਮਟ ਮਹਿਲ ਚਵਾਰੇ, ਛੱਡ ਕੇ ਤਾਂ ਪਣਗ ਰੰਗੀਲੇ, ਜਾਪਣ ਇਹ ਨਾਗ ਜ਼ਹਿਰੀਲੇ। ਇਹ ਤੋਂ ਚੰਗਾ ਹੈ ਜੰਗਲ ਵਿੱਚ ਡੇਰਾ ਬਈ ਭੱਠ ਰਹਿਣਾ, ਖੇਰਿਆਂ ਦਾ ਸਾਨੂੰ ਯਾਰੜੇ ਦਾ ਸਤਰ ਚੰਗੇਰਾ, ਉਹ ਭੱਠ ਰਹਿਣਾ। ਭਰੀਆਂ ਜੋ ਸ਼ਬਦ ਸੁਰਾਈਆਂ, ਜਾਪਣ ਇਹ ਜਮਾ ਜਫਾਈਆਂ, ਜਗ ਦੇ ਜੋ ਐਸ਼ ਉਡਾਣੇ, ਜ਼ਹਿਰ ਪਤ ਪੀਣੇ ਖਾਣੇ, ਤਾਈਓ ਮਨ ਨੀ ਮੰਨਦਾ ਮੇਰਾ ਬਈ ਭੱਠ ਰਹਿਣਾ, ਖੇਰਿਆਂ ਦਾ ਸਾਨੂੰ ਯਾਰੜੇ ਦਾ ਸਤਰ ਚੰਗੇਰਾ, ਉਹ ਭੱਠ ਰਹਿਣਾ। ਬਾਏ ਤੂੰ ਆਖੀਂ ਜਾ ਕੇ, ਪ੍ਰੀਤਮ ਨੂੰ ਕਹੀਂ ਸੁਣਾ ਕੇ, ਕਿਉਂ ਤੂੰ ਕੀਤਾ ਗੁੱਸਾ, ਕਾਹਤੋਂ ਤੂੰ ਸਾਤੋਂ ਰੁੱਠਾ, ਕਦੋਂ ਤੱਕ ਰੁੱਠਿਆ ਰਹਿਣਾ ਬਈ ਮਿੱਤਰ ਪਿਆਰੇ ਨੂੰ ਸਾਡਾ ਹਾਲ ਮੁਰੀਦਾਂ ਦਾ ਕਹਿਣਾ, ਉਸ ਮਿੱਤਰ ਪਿਆਰੇ। ਪ੍ਰੀਤਮ ਇੱਕ ਵਾਰ ਆਵੇਂ, ਆ ਕੇ ਤੂੰ ਦਰਸ ਦਿਖਾਵੇਂ, ਰਾਹ ਦੇ ਵਿੱਚ ਨੈਣ ਵਿਛਾਵਾਂ, ਕੇਸਾਂ ਦਾ ਚਵਰ ਢੁਲਾਵਾਂ, ਸਿਰ ਵੱਢ ਕੇ ਬਣਾ ਦਿਆਂ ਬਹਿਣਾ ਬਈ ਮਿੱਤਰ ਪਿਆਰੇ ਨੂੰ ਸਾਡਾ ਹਾਲ ਮੁਰੀਦਾਂ ਦਾ ਕਹਿਣਾ, ਉਸ ਮਿੱਤਰ ਪਿਆਰੇ। ਪੀ ਕੇ ਮੈਂ ਪ੍ਰੇਮ ਪਿਆਲਾ, ਹੋ ਜਾਵਾਂ ਸ਼ੌਂਕੀ ਮਤਵਾਲਾ, ਚੜ੍ਹ ਜਾਵੇ ਨਾਮ ਖੁਮਾਰੀ, ਉੜ ਜਾਵਾਂ ਦੁਨੀਆ ਸਾਰੀ, ਕਰਾਂ ਰੱਜ ਰੱਜ ਦਰਸ਼ਨ ਤੇਰਾ ਬਈ ਭੱਠ ਰਹਿਣਾ, ਆਹੋ ਬਈ ਭੱਠ ਰਹਿਣਾ, ਖੇਰਿਆਂ ਦਾ ਸਾਨੂੰ ਯਾਰੜੇ ਦਾ ਸਤਰ ਚੰਗੇਰਾ, ਹੋ ਭੱਠ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।